ਆਪਣਾ ਸਾਡੇ ਪਿਤਾ ਜੀ ਸਰਦਾਰ ਨਿਰੰਜਨ ਸਿੰਘ ਜੀ 70 ਤੋਂ ਲੈ ਕੇ ਪਹਿਲਾਂ ਮਿਲਟਰੀ ਸੀਗੇ। ਉਹਨਾਂ ਨੇ ਮਿਲਟਰੀ ਦੀ 15 ਸਾਲ ਸਰਵਿਸ ਕਰੀ, ਦੇਸ਼ ਦੀ ਸੇਵਾ ਕਰੀ। ਉਸ ਤੋਂ ਬਾਅਦ ਆਉਂਦੇ ਹੀ ਬਾਦਲ ਸਾਹਿਬ ਕੋਲੇ ਆ ਗਏ ਨੇ। ਇਹਨਾਂ ਨੇ ਬਾਦਲ ਸਾਹਿਬ ਦੇ ਨਾਲ ਘੱਟੋ ਘੱਟ 40 ਸਾਲ ਇਹਨਾਂ ਨੇ ਬਿਤਾਏ। ਜੋ ਬਾਦਲ ਸਾਹਿਬ ਦੇ ਨਾਲ ਸਾਡੇ ਕੋਈ ਵੀ ਪ੍ਰੋਗਰਾਮ ਹੋਏ ਪਹਿਲਾਂ, ਕੋਈ ਵਿਆਹ ਹੋਇਆ, ਕੋਈ ਸ਼ਾਦੀ ਹੋਈ ਜਾਂ ਕੋਈ ਵੀ ਮਤਲਬ ਖੁਸ਼ੀ ਗਮੀ, ਤਾਂ ਬਾਦਲ ਸਾਹਿਬ ਦਾ ਸਾਰਾ ਪਰਿਵਾਰ ਇੱਥੇ, ਬੀਬਾ ਜੀ ਬਸ ਇੱਥੇ ਆਉਂਦੇ ਰਹੇ ਨੇ।
ਆਉਂਦੇ ਰਹੇ ਆ ਸਾਡੇ।
ਆ ਕੇ ਉਹਨਾਂ ਨੇ ਮਤਲਬ ਸਾਡੇ ਨਾਲ ਇੱਕ ਘਰ ਦਾ ਮੈਂਬਰ ਪਰਿਵਾਰਕ ਤੌਰ 'ਤੇ ਅਸੀਂ ਉਹਨਾਂ ਨਾਲ ਵਿਚਰਦੇ ਰਹੇ ਹਾਂ। ਤਾਂ ਬਾਦਲ ਸਾਹਿਬ ਨੇ ਜੋ ਪਿੰਡ ਦਾ ਆਪਣਾ ਵਿਕਾਸ ਕਰਿਆ ਪੰਜਾਬ ਦਾ, ਉਹ ਨਾ ਤਾਂ ਕਾਂਗਰਸ ਤੋਂ ਹੋਇਆ ਅਤੇ ਨਾ ਕਿਸੇ ਹੋਰ ਪਾਰਟੀ ਤੋਂ ਹੋਇਆ। ਹੁਣ ਹੁਣ ਵਾਲੀ ਪਾਰਟੀ ਤਾਂ, ਆਮ ਪਾਰਟੀ ਤਾਂ ਹੋਣੀ ਕੀ ਹੈ ਇੱਥੇ। ਅਤੇ ਬੜੀ ਤਰੱਕੀ ਹੋਈ ਹੈ ਪੰਜਾਬ ਦੀ ਅਤੇ ਲੋਕ ਵੀ ਬਾਦਲ ਸਾਹਿਬ ਨੂੰ ਯਾਦ ਕਰਦੇ ਨੇ। ਅਤੇ ਜੋ ਸੁਖਬੀਰ ਸਿੰਘ ਬਾਦਲ ਹੈ, ਉਹਨਾਂ ਨੂੰ ਲੋਕ ਉਹ ਕਹਿੰਦੇ ਨੇ ਵੀ ਉਹ ਬਹੁਤ ਚੰਗੇ ਪਰਿਵਾਰ ਦੇ ਉਹ ਨੇ। ਪ੍ਰਧਾਨ ਸਾਹਿਬ ਸਾਡੇ ਬਹੁਤ ਵਧੀਆ ਕੰਮ ਕਰਦੇ ਨੇ ਲੋਕਾਂ ਦੇ। ਉਹ ਕਿਸੇ ਨੂੰ ਜੋ ਕੋਈ ਕੰਮ ਵਗ ਜਾਂਦੇ ਆ, ਇਹ ਨਹੀਂ ਪੁੱਛਣਾ ਵੀ ਕਿਹਨੂੰ ਕਹਿਣਾ, ਤੂੰ ਦੱਸ ਕਿਰਾਂ। ਕੰਮ ਉਹ ਬਹੁਤ ਤਰੱਕੀ ਦੇ ਕਰ ਰਹੇ ਨੇ ਸੁਖਬੀਰ ਜੀ। ਅਤੇ ਬਾਦਲ ਸਾਹਿਬ ਸਾਡੇ ਇੱਕ ਪਰਿਵਾਰ ਮੈਂਬਰ ਨਾਲ ਸਾਡੇ ਨਾਲ ਵਤੀਰਾ ਰੱਖਿਆ ਉਹਨਾਂ ਨੇ, ਮੇਰੇ ਪਿੰਡ ਦਾ ਬਹੁਤ ਵਿਕਾਸ ਕਰਿਆ ਅਤੇ ਸਾਨੂੰ ਤਾਂ ਮਤਲਬ ਬਹੁਤ ਪਿੰਡ ਨੂੰ ਤਰੱਕੀਆਂ 'ਤੇ ਛੋਹਿਆ ਉਹਨਾਂ ਨੇ। ਅਤੇ ਇਸ ਕਰਕੇ
100-200 ਮੋਟਰਾਂ ਦੇ ਕਨੈਕਸ਼ਨ ਦਿੱਤੇ ਹੋਣਗੇ ਬਾਦਲ ਸਾਹਿਬ ਨੇ ਆਪਣੇ ਪਿੰਡ ਦੇ ਵਿੱਚ।
ਤੇ ਅੱਜ ਦੇ ਟਾਈਮ ਤਾਂ ਦੇਖੋ ਭੂਆ ਜੀ, ਜਿਵੇਂ ਹੁਣ ਕਿਸਾਨੀ ਬਹੁਤ ਵੱਡਾ ਮੁੱਦਾ ਗਾ ਤੇ ਸਰਕਾਰਾਂ ਫੇਰ ਹੀ ਚੱਲਦੀਆਂ ਨੇ ਜੇ ਕਿਸਾਨ ਵਰਗ ਉਹਨਾਂ ਦੇ ਨਾਲ ਹੈਗਾ। ਤੇ ਆਹ ਦੇਖੋ, ਮੈਂ ਤਸਵੀਰਾਂ ਵੀ ਦੇਖ ਰਹੀ ਸੀ ਨਾ, ਬਾਦਲ ਸਾਹਿਬ ਘਰ ਪਹੁੰਚਦੇ ਰਹੇ ਨੇ। ਤਾਂ ਲੀਡਰ ਤਾਂ ਬਹੁਤ ਹੁੰਦੇ ਨੇ, ਪਰ ਪਰਿਵਾਰਕ ਤੌਰ ਤੇ ਖੁਸ਼ੀਆਂ ਗਮੀਆਂ ਵਿੱਚ ਸ਼ਾਮਲ ਹੋਣ ਵਾਲੇ ਲੀਡਰ ਬਹੁਤ ਘੱਟ ਨੇ ਪੰਜਾਬ ਦੇ ਵਿੱਚ। ਤੇ ਇੰਝ ਲੱਗਦਾ ਹੁੰਦਾ ਵੀ ਬਾਦਲ ਸਾਹਿਬ ਆਪਣੇ ਨਾਲ ਇੱਕ ਰਾਜਨੀਤੀ ਦਾ ਬਹੁਤ ਵੱਡਾ ਦੌਰ ਸੀ।
ਜਦੋਂ ਆਉਂਦੇ ਸੀ, ਸਾਡੇ ਘਰਦਿਆਂ ਵਾਂਗੂ ਰਹਿੰਦੇ ਸੀ। ਕਦੇ ਗੁੜ ਦੀ ਚੂਰੀ ਮੰਗਦੇ ਸੀ, ਕਦੇ ਵੀ ਬਾਜਰੇ ਦੀ ਰੋਟੀ, ਕਦੇ ਬਾਜਰੇ ਦੀ ਖਿਚੜੀ, ਅਸੀਂ ਤੁਰਤ ਕਰਕੇ ਦਿੰਦੇ ਸੀ ਉਹਨਾਂ ਨੂੰ।
ਕਈ ਵਾਰ ਤਾਂ ਬਾਦਲ ਸਾਹਿਬ ਇੱਥੇ ਆ ਕੇ ਸਾਡੇ ਉੱਪਰ ਚੁਬਾਰਾ ਸੀਗਾ ਆਮ ਪਿੰਡ ਦੇ ਵਿੱਚ, ਉੱਥੇ ਵੀ ਰਾਤਾਂ ਰਹਿ ਕੇ ਗਏ ਨੇ।
ਰਾਤਾਂ ਵੀ ਕੱਟ ਕੱਟ
ਅੱਛਾ ਅੱਛਾ।
ਤੇ ਮੈਂ ਲੋਕਾਂ ਨੂੰ ਇਹੀ ਅਪੀਲ ਕਰਦਾ ਵੀ ਬਾਦਲ ਸਾਹਿਬ, ਜੋ ਬਾਦਲ ਪਰਿਵਾਰ ਹੈ, ਉਹਨਾਂ ਤੋਂ ਬਿਨਾਂ ਇੱਥੇ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਦਾ ਜਿੰਨਾ ਵਫਾਦਾਰ ਨੇ, ਹੋਰ ਨਹੀਂ ਕੋਈ ਹੋਣਾ। ਮੈਂ ਚੰਗੀ ਤਰ੍ਹਾਂ ਅਸੀਂ ਨਿਗਾਹ ਮਾਰੀ ਹੈ, 70 ਤੋਂ ਲੈ ਕੇ ਅਸੀਂ ਇਸ ਪਰਿਵਾਰ 'ਚ ਵਿਚਰੇ ਹੋਏ ਹਾਂ।
ਬਹੁਤ ਚੰਗਾ ਪਰਿਵਾਰ ਹੈ ਤੇ ਅਕਾਲੀ ਦਲ ਨੂੰ ਬਹੁਤ ਚੰਗੀ ਸੇਧ ਦੇਣ ਵਾਲਾ ਬਾਦਲ ਪਰਿਵਾਰ ਹੀ ਹੈ। ਮੈਨੂੰ ਤਾਂ ਹੋਰ ਕੋਈ ਲੱਗਦਾ ਨਹੀਂ ਵੀ ਇਹ ਚੰਗੀ ਸੇਧ ਇਸ ਅਕਾਲੀ ਦਲ ਨੂੰ ਦੇਊਗਾ। ਜੋ ਅਕਾਲੀ ਦਲ ਨੂੰ ਤਰੱਕੀਆਂ ਤੇ ਲਿਆ ਤਾਂ ਇਹ ਪਰਿਵਾਰ ਨੇ ਲਿਆ। ਇੱਕ ਬਾਦਲ ਸਾਹਿਬ ਦਾ ਮੈਂ ਹੋਰ ਵੀ ਬੜਾ ਉਹ ਵੇਖਿਆ।
ਹਾਂਜੀ।
ਤੇ ਪਿਤਾ ਜੀ ਵੀ ਦੱਸਦੇ ਰਹੇ ਨੇ, ਮੈਂ ਖੁਦ ਆਪ ਦੇਖਿਆ, ਆਪਦੇ ਖੇਤੀ ਨਾਲ ਜੁੜੇ ਹੋਏ ਸੀ। ਜੋ ਬਾਦਲ ਸਾਹਿਬ ਸੀ, ਖੇਤੀ ਨਾਲ ਜੁੜੇ ਹੋਏ ਸੀ ਤੇ ਰੇਹ ਪਵਾਉਂਦੇ ਤੇ ਆਪ ਰੇਹ ਦੇ ਢੇਰ ਤੇ ਮੰਜਾ ਡਾਹ ਕੇ ਬਹਿ ਜਾਂਦੇ ਸੀ। ਤੇ ਉਹਨਾਂ ਨੇ ਆਪਦੇ ਬਾਗ ਦੇ ਵਿੱਚ ਇੰਨਾ ਰੂੜੀ ਦੀ ਰੇਹ ਪਵਾਉਣੀ ਤੇ ਇੰਨੀ ਖੇਤੀ ਕਰਨੀ, ਤਾਂ ਮੈਂ ਇਹ ਚੀਜ਼ ਆਪ ਦੇਖੀ ਹੈ, ਤਾਂ ਮੈਂ ਇਹ ਕਹਿ ਰਿਹਾ ਵੀ ਮੈਂ ਇਹੀ ਬੇਨਤੀ ਕਰਦਾ ਲੋਕਾਂ ਨੂੰ ਵੀ ਸ਼੍ਰੋਮਣੀ ਅਕਾਲੀ ਦਲ ਬਹੁਤ ਚੰਗੀ ਪਾਰਟੀ ਹੈ, ਇਹਦੇ ਨਾਲ ਵੱਧ ਤੋਂ ਵੱਧ ਜੁੜੋ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।